ਹਾਂਜੀ, ਸਤਿ ਸ੍ਰੀ ਅਕਾਲ ਜੀ। ਆਹ ਦੇਖੋ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇੱਕ ਬਹੁਤ ਵਧੀਆ ਮਸ਼ੀਨ ਆ, ਜਿਹੜੀ ਕਿ ਜਿੱਦਾਂ ਇਟਲੀ ਦੇ ਵਿੱਚ ਸਤਾਲੇ ਵਾਲੇ ਜਿਹੜਾ ਪੱਠਿਆਂ ਨੂੰ ਜਿੱਦਾਂ ਸਾਂਭ ਕੇ ਰੱਖਦੇ ਆ ਮੀਂਹ ਤੋਂ ਬਚਾਉਣ ਵਾਸਤੇ ਲੰਬੇ ਟਾਈਮ ਲਈ, ਤੇ ਉਹ ਕਿੱਦਾਂ ਦੇਖਿਓ, ਆਹ ਬਹੁਤ ਹੀ ਵਧੀਆ ਆ, ਤੁਸੀਂ ਦੇਖ ਸਕਦੇ ਆ। ਇਹਨੇ ਹੁਣ ਇਹਨੂੰ ਪੂਰਾ ਕਵਰ ਜਿੱਦਾਂ ਕਰ ਦੂਗੀ ਤੇ ਬੜੀ ਵਧੀਆ ਚੀਜ਼ ਹੈ ਇਹ। ਕਾਫੀ ਜਣਿਆਂ ਨੇ ਦੇਖੀ ਵੀ ਹੋਊਗੀ, ਜਿਨ੍ਹਾਂ ਨੇ ਨਹੀਂ ਦੇਖੀ ਉਹ ਦੇਖ ਸਕਦੇ ਆ। ਬਹੁਤ ਹੀ ਵਧੀਆ ਕੰਮ ਇਹ ਚੱਲਦਾ, ਦੇਖਿਓ। ਇਹ ਪੂਰੇ ਦਾ ਪੂਰਾ ਇੱਦਾਂ ਇਹਨੇ ਕਵਰ ਕਰ ਦੇਣਾ ਹੈਗਾ ਆ ਤੇ ਬਾਅਦ 'ਚ ਇਹਨਾਂ ਨੂੰ ਲੰਬੇ ਟਾਈਮ ਵਾਸਤੇ ਜਿਹੜਾ ਸਟਾਕ ਆ ਕਰਕੇ ਰੱਖ ਲੈਂਦੇ ਆ ਤੇ ਕਾਫੀ ਟਾਈਮ ਇਹ ਕੱਢ ਜਾਂਦਾ ਵੀ ਜਦੋਂ ਮੀਂਹ ਪੈ ਜਾਵੇ, ਕੁਛ ਵੀ ਹੋਵੇ ਤੇ ਖਰਾਬ ਜਿੱਦਾਂ ਨਹੀਂ ਹੁੰਦੇ ਹੈਗੇ, ਹੈ ਨਾ, ਤੇ ਬਾਅਦ 'ਚ ਵਰਤ ਲੈਂਦੇ ਆ। ਇਕੱਲੇ ਇਹੀ ਨਹੀਂ ਹੈਗੇ, ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਵਿੱਚ ਜਿੱਦਾਂ ਮਿਕਸ ਕਰਦੇ, ਹੋਰ ਵੀ ਜਦੋਂ ਬਣਾਉਂਦੇ ਆ ਪਾਉਣ ਵਾਸਤੇ ਗਾਈਆਂ ਨੂੰ, ਤੇ ਉਹ ਪੂਰੀ ਇੱਕ ਹੋਰ ਵੀਡੀਓ ਬਣਾਵਾਂਗੇ ਜਿਹਦੇ ਵਿੱਚ ਇਕੱਲੇ ਇਕੱਲੇ ਸਾਰੇ ਜਿਹੜੀਆਂ ਚੀਜ਼ਾਂ ਮਿਕਸ ਕਰਦੇ, ਹੋਰ ਜਿਹੜੇ ਹੋਰ ਵੀ ਸਟਾਕ ਕਰਕੇ ਰੱਖਦੇ ਉਹ ਵੀ ਕਿੱਦਾਂ ਆ। ਇੱਕ ਪੂਰੀ ਵੱਡੀ ਜਿਹੜੀ ਵੀਡੀਓ ਉਹ ਬਣਾਉਂਗੇ, ਉਹਦੇ ਵਿੱਚ ਦਿਖਾਵਾਂਗੇ। ਤੇ ਫਿਲਹਾਲ ਲਈ ਆਹ ਵਾਲਾ ਦੇਖਿਓ ਤੁਸੀਂ, ਆਹ ਦੇਖੋ, ਉਹ ਹੁਣ ਪੂਰਾ ਰੋਲ ਹੋ ਗਿਆ ਤੇ ਬਾਅਦ 'ਚ ਇੱਦਾਂ ਇਹ ਸਟਾਕ ਕਰਤਾ। ਓਕੇ ਜੀ।